ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਸੱਤਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਰਨੈਲ, ਕੌਣ ਆ ਕੁੜੀ? ਉਹਨਾਂ ਦਾ ਕਿਹੜਾ ਪਿੰਡ ਆ? ਰਾਣੋ, ਵੈਸੇ ਤਾਂ ਰੇਸ਼ਮ ਆਪਣੀ ਭੂਆ ਕੋਲ ਪਲੀ ਆ, ਪਰ ਉਸਦਾ ਪਿੰਡ ਮੇਰੇ ਪੇਕਿਆਂ ਤੋਂ 10 ਕੁ ਪਿੰਡ ਛੱਡ ਕੇ ਬਾਜਰਾ ਪਿੰਡ ਆ। ਉੱਥੋਂ ਦੇ ਹੀ ਸਰਦਾਰ ਰੜਕ ਸਿੰਘ ਦੀ ਧੀ ਆ। ਜਰਨੈਲ, ਤੂੰ ਫਿਕਰ ਨਾ ਕਰ ਰਾਣੋ, ਜੇ ਕਰਮਾ ਤੇਰਾ ਪੁੱਤ ਲੱਗਦਾ ਆ ਤਾਂ ਉਹ ਮੇਰਾ ਵੀ ਬਹੁਤ ਕੁਝ ਲੱਗਦਾ ਏ। ਮੈਂ ਕੱਲ੍ਹ ਹੀ ਜਾਣਾ ਆ ਤੇ ਆਪ ਗੱਲ ਕਰਾਂਗਾ ਉਹਨਾਂ ਦੇ ਨਾਲ। ਫਿਰ ਅਗਲੇ ਦਿਨ ਸਵੇਰੇ ਹੀ ਜਰਨੈਲ ਆਪਣੀ ਬੇਬੇ ਨੂੰ ਨਾਲ ਲੈ ਕੇ ਸਿੱਧਾ ਰੇਸ਼ਮ ਦੀ ਭੂਆ ਦੇ ਘਰ ਗਿਆ। ਉਹਨਾਂ ਦੇ ਨਾਲ ਗੱਲਬਾਤ ਕਰਨ ਮਗਰੋਂ ਉਹ ਦੋਵੇਂ ਫਿਰ ਭੂਆ ਨੂੰ ਆਪਣੇ ਨਾਲ ਲੈ ਕੇ ਰੇਸ਼ਮ ਦੇ ਪਿੰਡ ਵੱਲ ਨੂੰ ਚੱਲ ਪਏ। ਜਦੋਂ ਉਹ ਸਾਰੇ ਰੇਸ਼ਮ ਦੇ ਘਰ ਪਹੁੰਚੇ ਤਾਂ ਉਹਨਾਂ ਨੂੰ ਇੱਜ਼ਤ ਮਾਣ ਨਾਲ ਬਿਠਾ ਕੇ ਚਾਹ ਪਾਣੀ ਪਿਲਾਇਆ ਗਿਆ। ਫਿਰ ਜਦ ਰੜਕ ਸਿੰਘ ਆਪਣੀ ਪਤਨੀ ਦੇ ਨਾਲ ਉਹਨਾਂ ਨੂੰ ਮਿਲਣ ਆਇਆ ਤਾਂ ਦੋਵਾਂ ਨੇ ਹੱਥ ਜੋੜ ਕੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਉਹਨਾਂ ਨੂੰ ਜੀ ਆਇਆਂ ਕਿਹਾ। ਫਿਰ ਜਰਨੈਲ ਹੁਣਾਂ ਨੇ ਵੀ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਰੜਕ ਸਿੰਘ ਫਿਰ ਬੈਠਦੇ ਹੋਏ ਕਹਿਣ ਲੱਗਾ, ਹਾਂਜੀ ਭੈਣ ਜੀ, ਹੁਣ ਦੱਸੋ ਤੁਸੀਂ ਕਿਹੜੀ ਜ਼ਰੂਰੀ ਗੱਲ ਕਰਨੀ ਸੀ ਜੋ ਤੁਸੀਂ ਆਪ ਹੀ ਚੱਲ ਕੇ ਸਾਡੇ ਘਰ ਆਏ? ਫਿਰ ਜਰਨੈਲ ਦੀ ਬੇਬੇ ਕਹਿਣ ਲੱਗੀ, ਭਾਈ ਸਾਹਿਬ, ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਤੁਹਾਡੀ ਭੈਣ ਨੇ ਤੁਹਾਡੇ ਨਾਲ ਕੁਝ ਦਿਨ ਪਹਿਲਾਂ ਇੱਕ ਰਿਸ਼ਤੇ ਬਾਰੇ ਗੱਲ ਕੀਤੀ ਸੀ। ਰੜਕ, ਹਾਂਜੀ, ਤੇ ਮੈਂ ਉਸਦੇ ਬਾਰੇ ਆਪਣਾ ਜਵਾਬ ਵੀ ਦੇ ਦਿੱਤਾ ਸੀ ਕਿ ਮੈਂ ਉੱਥੇ ਆਪਣੀ ਧੀ ਦਾ ਰਿਸ਼ਤਾ ਨਹੀਂ ਕਰਨਾ। ਜਰਨੈਲ, ਪਰ ਸਰਦਾਰ ਜੀ, ਸਿਰਫ ਇਸ ਲਈ ਤੁਸੀਂ ਇਹ ਰਿਸ਼ਤਾ ਨਹੀਂ ਕਰਨਾ ਚਾਹੁੰਦੇ ਨਾ ਕਿ ਕਰਮਾ ਸਾਡਾ ਆਪਣਾ ਖੂਨ ਨਹੀਂ ਆ? ਸਿਰਫ ਉਸਦੇ ਮਾਂ-ਬਾਪ, ਜਾਤ, ਧਰਮ ਬਾਰੇ ਸਾਨੂੰ ਕੁਝ ਨਾ ਪਤਾ ਹੋਣ ਕਰਕੇ ਅਸੀਂ ਉਸ ਤੋਂ ਉਸਦੀਆਂ ਖੁਸ਼ੀਆਂ ਖੋਹ ਲਈਏ, ਇਹ ਗੱਲ ਵੀ ਤਾਂ ਚੰਗੀ ਨਹੀਂ ਹੈ ਨਾ? ਰੜਕ, ਪੁੱਤ, ਸਾਡਾ ਕਿਹੜਾ ਜੀਅ ਕਰਦਾ ਆ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਨੂੰ? ਇੱਥੇ ਸਵਾਲ ਮੇਰੀ ਧੀ ਦੀ ਜ਼ਿੰਦਗੀ ਦਾ ਆ। ਨਾਲੇ ਪੁੱਤਰ ਜੀ, ਤੁਸੀਂ ਠਹਿਰੇ ਅਫਸਰ ਰੈਂਕ ਦੇ ਬੰਦੇ, ਤੁਸੀਂ ਕਿਹੜਾ ਸਾਰੀ ਉਮਰ ਇੱਥੇ ਪਿੰਡ 'ਚ ਰਹਿਣਾ ਆ? ਉਹ ਰਹਿਣਾ ਤਾਂ ਅਸੀਂ ਆ ਨਾ, ਤੇ ਵਿਆਹ ਤੋਂ ਪਿੱਛੋਂ ਸਾਰੀ ਉਮਰ ਸ਼ਰੀਕੇ ਬਰਾਦਰੀ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸਾਡੇ ਤੋਂ ਨਹੀਂ ਸੁਣ ਹੋਣੀਆਂ। ਤੁਸੀਂ ਚੱਲ ਕੇ ਆਪ ਸਾਨੂੰ ਮਿਲਣ ਆਏ ਤੇ ਅਸੀਂ ਇਸ ਗੱਲ ਦਾ ਮਾਣ ਰੱਖਿਆ। ਪਰ ਹੁਣ ਤੁਸੀਂ ਇਸ ਬਾਰੇ ਕੋਈ ਗੱਲ ਹੋਰ ਕਰਕੇ ਐਵੇਂ ਤਮਾਸ਼ਾ ਨਾ ਬਣਾਓ। ਹੁਣ ਤੁਸੀਂ ਜਾ ਸਕਦੇ ਹੋ। ਪਰ ਤੁਸੀਂ ਮੈਨੂੰ ਇੱਕ ਗੱਲ ਤਾਂ ਦੱਸੋ ਜੀ, ਜੇ ਮੈਂ ਆਪਣੀ ਧੀ ਦਾ ਰਿਸ਼ਤਾ ਦੇ ਦੇਵਾਂ ਤਾਂ ਮੈਂ ਭਲਾ ਕਿਸ ਦੇ ਮੂੰਹ ਨੂੰ ਉਸ ਮੁੰਡੇ ਨੂੰ ਆਪਣੀ ਕੁੜੀ ਦੇਵਾਂ? ਦੱਸੋ ਭੈਣ ਜੀ, ਤੁਹਾਡੇ ਮੂੰਹ ਨੂੰ ਜਾਂ ਫਿਰ ਬੇਟਾ ਜੀ ਤੁਹਾਡੇ ਮੂੰਹ ਨੂੰ? ਉਹਨਾਂ ਦੀ ਗੱਲ ਸੁਣ ਕੇ ਫਿਰ ਜਰਨੈਲ ਸਿੰਘ ਦੀ ਬੇਬੇ ਕਹਿਣ ਲੱਗੀ, ਚਲ ਸਾਡੇ ਮੂੰਹ ਨੂੰ ਨਾ ਸਹੀ ਭਾਈ ਸਾਹਿਬ, ਪਰ ਮੇਰੇ ਸਵਰਗਵਾਸੀ ਪਤੀ ਕੈਪਟਨ ਸਰਦਾਰ ਸ਼ਮਸ਼ੇਰ ਸਿੰਘ ਜੀ ਦੇ ਮੂੰਹ ਨੂੰ ਦੇ ਦਿਓ।
ਫਿਰ ਉਹਨਾਂ ਦੀ ਗੱਲ ਸੁਣ ਕੇ ਰੜਕ ਸਿੰਘ ਬੈਠਦੇ ਹੋਏ ਕਹਿਣ ਲੱਗਾ, ਕੀ ਕਿਹਾ ਤੁਸੀਂ ਭੈਣ ਜੀ, ਕੈਪਟਨ ਸ਼ਮਸ਼ੇਰ ਸਿੰਘ? ਸਤਵੀਰ: ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ। ਤੁਹਾਨੂੰ ਯਾਦ ਹੈ ਭਾਈ ਸਾਹਿਬ, ਜਦ ਸੰਨ 71 'ਚ ਪਾਕਿਸਤਾਨ ਨਾਲ ਜੰਗ ਲੱਗੀ ਸੀ ਤਾਂ ਉਸ ਵੇਲੇ ਮੇਰੇ ਘਰ ਵਾਲੇ ਨੇ ਕਿਵੇਂ ਆਪਣੀ ਜਾਨ ਤੇ ਖੇਡ ਕੇ ਤੁਹਾਡੇ ਸਾਰੇ ਪਰਿਵਾਰ ਦੀ ਜਾਨ ਬਚਾਈ ਸੀ। ਤਾਂ ਉਸ ਵੇਲੇ ਤੁਸੀਂ ਉਹਨਾਂ ਨੂੰ ਜ਼ੁਬਾਨ ਦਿੱਤੀ ਸੀ ਕਿ ਜ਼ਿੰਦਗੀ 'ਚ ਜਦ ਕਦੇ ਵੀ ਲੋੜ ਪਵੇ ਨਾ, ਤਾਂ ਭਾਵੇਂ ਯਾਰਾ ਇਹ ਜਾਨ ਵੀ ਮੰਗ ਲਈਂ, ਤੇਰੇ ਲਈ ਉਹ ਹਾਜ਼ਰ ਆ। ਮੈਨੂੰ ਕਿਸੇ ਦੀ ਜਾਨ ਨਹੀਂ ਚਾਹੀਦੀ, ਮੈਨੂੰ ਬਸ ਤੁਹਾਡੀ ਉਹੀ ਕੀਤੀ ਜ਼ੁਬਾਨ ਚਾਹੀਦੀ ਆ ਜੋ ਕਦੇ ਤੁਸੀਂ ਮੇਰੇ ਸਵਰਗਵਾਸੀ ਘਰ ਵਾਲੇ ਨੂੰ ਦਿੱਤੀ ਸੀ। ਅੱਜ ਕੈਪਟਨ ਸ਼ਮਸ਼ੇਰ ਸਿੰਘ ਦੀ ਪਤਨੀ ਸਤਵੀਰ ਕੌਰ ਤੁਹਾਡੇ ਤੋਂ ਹੀ ਜ਼ੁਬਾਨ ਮੰਗ ਰਹੀ ਹੈ। ਤੁਸੀਂ ਇਹ ਘਰ-ਬਾਰ ਜਾਤ ਪਾਤ ਭੁੱਲ ਕੇ ਬਸ ਆਪਣੀ ਧੀ ਰੇਸ਼ਮ ਦਾ ਸਾਕ ਸਾਡੀ ਝੋਲੀ 'ਚ ਪਾ ਦਿਓ, ਹੋਰ ਸਾਨੂੰ ਕੁਝ ਨਹੀਂ ਚਾਹੀਦਾ ਆ। ਤੁਹਾਡੀ ਧੀ ਨੂੰ ਸਾਡੇ ਘਰ ਕੋਈ ਵੀ ਦੁੱਖ ਤਕਲੀਫ ਨਹੀਂ ਹੋਵੇਗੀ, ਇਸ ਗੱਲ ਦੀ ਜ਼ਿੰਮੇਵਾਰੀ ਮੈਂ ਚੱਕਦੀ ਹਾਂ। ਪਰ ਇਹਨਾਂ ਦੋ ਬੱਚਿਆਂ ਨੂੰ ਅਲੱਗ ਕਰਨੇ ਦਾ ਪਾਪ ਨਾ ਕਰਨਾ ਵੀਰ ਜੀ। ਸਤਵੀਰ ਕੌਰ ਦੀ ਗੱਲ ਸੁਣ ਕੇ ਰੜਕ ਸਿੰਘ ਸੋਚੀਂ ਪੈ ਗਿਆ। ਆਖਿਰ ਹੁਣ ਕਰੇ ਤਾਂ ਕੀ ਕਰੇ? ਹੁਣ ਉਹ ਮੁੱਕਰ ਵੀ ਤਾਂ ਨਹੀਂ ਸਕਦਾ ਸੀ, ਕਿਉਂਕਿ ਜੱਗ ਜਾਣਦਾ ਏ ਰੜਕ ਸਿੰਘ ਦੀ ਜ਼ੁਬਾਨ ਉਸ ਦੀ ਜਾਨ ਏ। ਸੋ ਹੁਣ ਲੋਕਾਂ ਬਾਰੇ ਸੋਚ ਕੇ ਪਿੱਛੇ ਹਟਣਾ ਕੋਈ ਮਰਦਾਂ ਵਾਲੀ ਤਾਂ ਗੱਲ ਨਹੀਂ ਹੋਵੇਗੀ ਨਾ। ਜੇ ਉਹ ਪਿੱਛੇ ਹਟ ਵੀ ਗਿਆ ਤਾਂ ਪਿੰਡ ਸ਼ਰੀਕੇ 'ਚ ਉਸ ਦੀ ਜ਼ੁਬਾਨ ਕੀ ਇੱਜ਼ਤ ਰਹਿ ਜਾਵੇਗੀ? ਵੈਸੇ ਵੀ ਉਸ ਜ਼ਮਾਨੇ 'ਚ ਜ਼ੁਬਾਨੋਂ ਮੁੱਕਰਿਆ ਬੰਦਾ ਮਰਿਆ ਬਰਾਬਰ ਸਮਝਿਆ ਜਾਂਦਾ ਸੀ। ਫਿਰ ਕਾਫੀ ਦੇਰ ਤੱਕ ਖਾਮੋਸ਼ ਰਹਿ ਕੇ ਸੋਚ ਵਿਚਾਰ ਕਰਨ ਮਗਰੋਂ ਰੜਕ ਸਿੰਘ ਆਪਣੀ ਚੁੱਪੀ ਤੋੜਦੇ ਹੋਏ ਕਹਿਣ ਲੱਗਾ, ਭੈਣ ਜੀ, ਜੇ ਗੱਲ ਅੱਜ ਯਾਰੀ 'ਚ ਦਿੱਤੀ ਜ਼ੁਬਾਨ ਨਿਭਾਉਣ ਦੀ ਹੈ ਨਾ, ਤਾਂ ਮੈਂ ਵੀ ਪਿੱਛੇ ਨਹੀਂ ਹਟਾਂਗਾ। ਤੁਹਾਡਾ ਕਿਹਾ ਸਿਰ ਮੱਥੇ। ਚਲੋ ਰੇਸ਼ਮ ਕਰਮੇ ਸਿਉਂ ਨੂੰ ਦਿੱਤੀ, ਪਰ ਨਾਲ ਹੀ ਮੇਰੀ ਇੱਕ ਸ਼ਰਤ ਵੀ ਆ। ਉਹ ਸ਼ਰਤ ਇਹ ਆ ਕਿ ਕਰਮੇ ਨੂੰ ਮੈਂ ਤੇ ਮੇਰੀ ਘਰਵਾਲੀ ਭਾਵੇਂ ਆਪਣਾ ਜਵਾਈ ਭਾਈ ਮੰਨ ਕੇ ਇੱਜ਼ਤ ਦੇ ਦੇਵਾਂਗੇ, ਪਰ ਮੇਰੇ ਪੁੱਤਾਂ ਨੂੰ ਮੈਂ ਜਾਣਦਾ ਆਂ, ਉਹ ਸ਼ਾਇਦ ਕਦੇ ਵੀ ਕਰਮੇ ਨੂੰ ਆਪਣਾ ਜਵਾਈ ਭਾਈ ਮੰਨ ਕੇ ਉਸ ਨੂੰ ਕਦੇ ਵੀ ਉਹ ਜਵਾਈਆਂ ਵਾਲੀ ਇੱਜ਼ਤ ਨਹੀਂ ਦੇ ਪਾਉਣਗੇ। ਆਪਣੇ ਸਹੁਰੇ ਘਰ ਵਿੱਚ ਜਵਾਈਆਂ ਵਾਲੀ ਇੱਜ਼ਤ ਉਸ ਮੁੰਡੇ ਨੂੰ ਖੁਦ ਆਪ ਕਮਾਉਣੀ ਪਵੇਗੀ। ਇਹ ਹੁਣ ਕਿਵੇਂ ਤੇ ਕਿੱਦਾਂ ਹੋਵੇਗਾ, ਇਹ ਤਾਂ ਹੁਣ ਤੁਸੀਂ ਦੇਖਣਾ ਏ। ਤੁਸੀਂ ਜਦ ਮਰਜ਼ੀ ਆਓ, ਰੇਸ਼ਮ ਨੂੰ ਵਿਆਹ ਕੇ ਆਪਣੇ ਘਰ ਲੈ ਜਾਓ। ਸਾਦਾ ਜਿਹਾ ਵਿਆਹ ਕਰਕੇ ਅਸੀਂ ਉਸ ਨੂੰ ਉਸਦੇ ਸਹੁਰੇ ਘਰ ਤੋਰ ਦੇਣਾ ਆ। ਫਿਰ ਜਰਨੈਲ ਦੀ ਬੇਬੇ ਖੜ੍ਹੀ ਹੁੰਦੇ ਹੋਏ ਕਹਿਣ ਲੱਗੀ, ਜੇ ਇਹ ਗੱਲ ਏ ਨਾ ਭਾਈ ਸਾਹਿਬ, ਤਾਂ ਹੁਣ ਕਰਮਾ ਨਾ ਸਿਰਫ ਆਪਣੀ ਗਵਾਚੀ ਪਹਿਚਾਣ ਲੈ ਕੇ ਆਵੇਗਾ ਤੇ ਬਲਕਿ ਉਹ ਤੁਹਾਨੂੰ ਕੁਝ ਬਣ ਕੇ ਦਿਖਾਵੇਗਾ, ਜਿਸ ਨੂੰ ਦੇਖ ਕੇ ਤੁਸੀਂ ਸਾਰੇ ਪਿੰਡ 'ਚ ਹਿੱਕ ਠੋਕ ਕੇ ਕਹਿ ਸਕੋਗੇ ਕਿ ਆਹ ਆ ਮੇਰਾ ਜਵਾਈ ਸਰਦਾਰ ਕਰਮਦੀਪ ਸਿੰਘ।
ਫਿਰ ਜਰਨੈਲ ਹੋਣਾਂ ਨੇ ਉਹਨਾਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਉਹ ਦੋਵੇਂ ਉੱਠ ਕੇ ਹਵੇਲੀ ਤੋਂ ਬਾਹਰ ਵੱਲ ਨੂੰ ਚੱਲ ਪਏ। ਫਿਰ ਜਦੋਂ ਉਹ ਆਪਣੇ ਘਰ ਆਏ ਤਾਂ ਰਾਣੋ ਪਹਿਲਾਂ ਹੀ ਬੈਠੀ ਉਹਨਾਂ ਦੀ ਰਾਹ ਦੇਖ ਰਹੀ ਸੀ। ਉਹਨਾਂ ਦੇ ਆਉਣ ਤੇ ਜਦ ਰਾਣੋ ਨੇ ਬੇਬੇ ਨੂੰ ਉੱਥੇ ਉਹਨਾਂ ਦੀ ਹੋਈ ਗੱਲਬਾਤ ਬਾਰੇ ਪੁੱਛਿਆ ਤਾਂ ਬੇਬੇ ਨੇ ਉਸ ਨੂੰ ਸਭ ਕੁਝ ਸਹੀ ਹੋਣ ਦਾ ਭਰੋਸਾ ਦਿਵਾਇਆ। ਫਿਰ ਕਰਮੇ ਨੂੰ ਬਾਹਰ ਹਾਲ 'ਚ ਬੁਲਾਇਆ। ਕਰਮਾ ਉਹਨਾਂ ਸਾਹਮਣੇ ਸਿਰ ਝੁਕਾਈ ਖੜ੍ਹਾ ਸੀ। ਸਾਹਮਣੇ ਉਸ ਦੀ ਬੇਬੇ, ਵੀਰ ਤੇ ਭਾਬੀ ਕੁਰਸੀਆਂ ਤੇ ਬੈਠੇ ਹੋਏ ਸੀ। ਫਿਰ ਕੁਝ ਦੇਰ ਚੁੱਪਚਾਪ ਬੈਠੇ ਰਹਿਣ ਤੋਂ ਬਾਅਦ ਬੇਬੇ ਆਪਣੀ ਚੁੱਪੀ ਤੋੜਦੇ ਹੋਏ ਕਹਿਣ ਲੱਗੀ, ਕਰਮੇ ਪੁੱਤ, ਮੂੰਹ ਉਤਾਂਹ ਨੂੰ ਚੱਕ ਤੇ ਮੇਰੀ ਗੱਲ ਧਿਆਨ ਨਾਲ ਸੁਣ। ਤੇਰੇ ਤੇ ਰੇਸ਼ਮ ਦੇ ਰਿਸ਼ਤੇ ਲਈ ਉਸ ਦੇ ਘਰ ਵਾਲੇ ਮੰਨ ਗਏ ਆ। ਕੁਝ ਦਿਨਾਂ ਤੱਕ ਅਸੀਂ ਸਲਾਹ ਵਿਚਾਰ ਕਰਕੇ ਰੇਸ਼ਮ ਨੂੰ ਵਿਆਹ ਕੇ ਆਪਾਂ ਇਸ ਘਰ ਵਿੱਚ ਲੈ ਆਉਣਾ ਆ। ਸੋ ਹੁਣ ਕਾਕਾ, ਤੇਰੀ ਜ਼ਿੰਮੇਵਾਰੀ ਵਧਣ ਵਾਲੀ ਆ, ਇਸ ਕਰਕੇ ਜ਼ਿੰਦਗੀ ਪ੍ਰਤੀ ਹੋਰ ਸੰਜੀਦਾ ਹੋ। ਬਾਕੀ ਦੀਆਂ ਗੱਲਾਂ ਤੇਰਾ ਵੀਰ ਤੈਨੂੰ ਦੱਸ ਦੇਵੇਗਾ। ਇੰਨਾ ਕਹਿ ਕੇ ਉਹ ਉੱਥੋਂ ਉੱਠ ਕੇ ਕਰਮੇ ਦਾ ਸਿਰ ਪਲੂਸਦੇ ਹੋਏ ਬਾਹਰ ਵੱਲ ਨੂੰ ਚਲੇ ਗਏ। ਉਹਨਾਂ ਦੇ ਉੱਥੋਂ ਜਾਣ ਤੋਂ ਬਾਅਦ ਜਰਨੈਲ ਕਰਮੇ ਨੂੰ ਆਪਣੇ ਕੋਲ ਬਿਠਾਉਂਦੇ ਹੋਏ ਕਹਿਣ ਲੱਗਾ, ਕਰਮੇ, ਤੂੰ ਅੱਜ ਮੇਰੀ ਗੱਲ ਧਿਆਨ ਨਾਲ ਸੁਣ। ਰਿਸ਼ਤੇ ਲਈ ਤਾਂ ਉਹ ਭਾਵੇਂ ਮੰਨ ਗਏ ਆ, ਪਰ ਇੱਕ ਗੱਲ ਹੈ ਜੋ ਤੈਨੂੰ ਦੱਸਣੀ ਬਹੁਤ ਜ਼ਰੂਰੀ ਆ। ਆਪਣੇ ਸਹੁਰੇ ਘਰ ਗਏ ਨੂੰ ਰੇਸ਼ਮ ਦੇ ਬੇਬੇ ਬਾਪੂ ਭਾਵੇਂ ਤੈਨੂੰ ਮਾਣ ਸਤਿਕਾਰ ਵੀ ਦੇ ਦੇਣ, ਪਰ ਤੇਰੇ ਸਾਲਿਆਂ ਜਾਂ ਹੋਰ ਕਿਸੇ ਰਿਸ਼ਤੇਦਾਰ ਤੈਨੂੰ ਘਰ ਦਾ ਜਵਾਈ ਭਾਈ ਹੋਣ ਵਾਲਾ ਮਾਣ ਸਤਿਕਾਰ ਨਹੀਂ ਦੇਣਾ ਹੈਗਾ, ਜਿਸ ਦਾ ਕਾਰਨ ਆ ਤੇਰੀ ਪਹਿਚਾਨ। ਹੁਣ ਤੂੰ ਆਪਣੀ ਜ਼ਿੰਦਗੀ 'ਚ ਦੋ ਅਹਿਮ ਕੰਮ ਕਰਨੇ ਆ। ਪਹਿਲਾ ਆ, ਤੂੰ ਆਪਣੀ ਪਹਿਚਾਨ ਲੱਭ ਕੇ ਲਿਆਉਣੀ ਆ ਕਿ ਤੂੰ ਕੌਣ ਹੈ, ਤੇਰਾ ਖਾਨਦਾਨ ਕੌਣ ਸੀ। ਦੂਜੀ ਗੱਲ ਇਹ ਆ ਕਿ ਹੁਣ ਤੈਨੂੰ ਆਪਣੀ ਜ਼ਿੰਦਗੀ 'ਚ ਸਭ ਨੂੰ ਕੁਝ ਬਣ ਕੇ ਦਿਖਾਉਣਾ ਪਵੇਗਾ, ਤਾਂ ਕਿ ਤੇਰੇ ਸਹੁਰਿਆਂ ਨੂੰ ਵੀ ਪਤਾ ਲੱਗੇ ਕਿ ਉਹਨਾਂ ਦਾ ਜਵਾਈ ਵੀ ਕੋਈ ਮਾੜੀ ਮੋਟੀ ਸ਼ੈ ਨਹੀਂ ਆ। ਇਹ ਦੋ ਕੰਮ ਤੂੰ ਕਰਨੇ ਆ ਤਾਂ ਮਤਲਬ ਕਰਨੇ ਆ, ਕਿਉਂਕਿ ਬੇਬੇ ਤੇਰੇ ਸਹੁਰਿਆਂ ਨੂੰ ਆਪਣੀ ਜ਼ੁਬਾਨ ਦੇ ਕੇ ਆਈ ਆ ਤੇ ਤੂੰ ਹੁਣ ਉਹਨਾਂ ਦੀ ਜ਼ੁਬਾਨ ਦਾ ਮਾਣ ਰੱਖਣਾ ਆ। ਇੱਕ ਗੱਲ ਹੋਰ ਹਮੇਸ਼ਾ ਯਾਦ ਰੱਖੀਂ ਛੋਟੇ ਵੀਰ, ਇਸ ਦੁਨੀਆ 'ਚ ਇੱਜ਼ਤ ਕਦੇ ਵੀ ਮੰਗ ਕੇ ਨਹੀਂ ਲਈ ਜਾਂਦੀ, ਇਹ ਤਾਂ ਕਮਾਈ ਜਾਂਦੀ ਆ। ਜਿਵੇਂ ਪਹਿਲਾਂ ਕਦੇ ਮੇਰੇ ਬਾਪੂ ਨੇ ਫੌਜ ਕਮਾਈ ਸੀ, ਅੱਜ ਮੈਂ ਵੀ ਕਮਾ ਰਿਹਾ ਆਂ ਤੇ ਹੁਣ ਕੱਲ੍ਹ ਨੂੰ ਤੂੰ ਵੀ ਇੱਜ਼ਤ ਕਮਾਉਣੀ ਏ, ਤਾਂ ਕਿ ਉਸ ਘਰ ਵਿੱਚ ਤੇਰੀ ਹਰ ਕੋਈ ਇੱਜ਼ਤ ਕਰੇ। ਆਏ ਗਏ ਚਾਰ ਬੰਦਿਆਂ 'ਚ ਬੈਠੇ ਨੂੰ ਤੈਨੂੰ ਆ ਕੇ ਇੱਜ਼ਤ ਮਾਣ ਨਾਲ ਬੁਲਾਵੇ। ਕਰਮਾ ਫੇਰ ਕੁਝ ਸੋਚਦੇ ਹੋਏ ਕਹਿਣ ਲੱਗਾ, ਮਤਲਬ ਵੀਰੇ, ਘੁੰਮ ਘੁਮਾ ਕੇ ਅੱਜ ਫੇਰ ਮੇਰੀ ਜ਼ਿੰਦਗੀ ਦੀ ਗੱਡੀ ਉਸੇ ਮੋੜ ਤੇ ਆ ਕੇ ਰੁਕ ਗਈ, ਜਿੱਥੋਂ ਕਦੇ ਇਹ ਸਭ ਕੁਝ ਸ਼ੁਰੂ ਹੋਇਆ ਸੀ, ਕਿ ਮੈਨੂੰ ਹੁਣ ਫਿਰ ਤੋਂ ਸਭ ਕੁਝ ਦੁਬਾਰਾ ਸ਼ੁਰੂ ਕਰਨਾ ਪਵੇਗਾ। ਜਰਨੈਲ: ਕਰਨਾ ਤਾਂ ਪੈਣਾ ਹੀ ਹੈ ਵੀਰ। ਉਹ ਬਾਕੀ ਯਾਰ ਤੂੰ ਜ਼ਿਆਦਾ ਨਾ ਸੋਚ, ਅਸੀਂ ਜਦ ਬੈਠੇ ਆ ਨਾ, ਸਭ ਠੀਕ ਹੋ ਜਾਣਾ ਹੈ।
ਓਏ ਨਾਲੇ ਹੁਣ ਤਾਂ ਤੂੰ ਆਪਣੇ ਵਿਆਹ ਦੀ ਤਿਆਰੀ ਖਿੱਚ, ਤੇਰੀ ਭਾਬੀ ਨੇ ਆਪਣੇ ਦਿੱਤੇ ਹੋਏ ਬੋਲ ਪੁਗਾ ਦਿੱਤੇ ਆ। ਫਿਰ ਕਰਮੇ ਦੇ ਉੱਥੋਂ ਉੱਠ ਕੇ ਜਾਣ ਪਿੱਛੋਂ ਰਾਣੋ ਜਰਨੈਲ ਨੂੰ ਕਹਿਣ ਲੱਗੀ ਕਿ ਇਹ ਸਭ ਕੁਝ ਇੰਨਾ ਜ਼ਰੂਰੀ ਆ ਜੀ? ਕਰਮੇ ਦਾ ਆਪਣੇ ਪਿੰਡ ਜਾਣਾ ਤੇ ਉੱਥੇ ਜਾ ਕੇ ਆਪਣੇ ਖਾਨਦਾਨ ਬਾਰੇ ਪਤਾ ਕਰਨਾ, ਜਿਹੜੀ ਉਹ ਪੁਰਾਣੀ ਦੁਨੀਆ ਨੂੰ ਛੱਡ ਕੇ ਸਾਡੇ ਕੋਲ ਆਇਆ ਸੀ, ਹੁਣ ਫੇਰ ਉਸ ਨੂੰ ਉਸੇ ਦੁਨੀਆ 'ਚ ਜਾ ਕੇ ਆਪਣਾ ਵਜੂਦ ਤਲਾਸ਼ਣਾ ਪਵੇਗਾ। ਕਈ ਵਾਰੀ ਪੁਰਾਣੀਆਂ ਜਗ੍ਹਾ ਪੁਰਾਣੇ ਜ਼ਖਮਾਂ ਨੂੰ ਕੁਰੇਦ ਵੀ ਦਿੰਦੀਆਂ ਹੁੰਦੀਆਂ ਨੇ। ਜਦ ਕਿ ਉਸਨੇ ਅੱਜ ਤੱਕ ਆਪਣੇ ਬਾਰੇ ਸਾਨੂੰ ਕੁਝ ਨਹੀਂ ਦੱਸਿਆ, ਤਾਂ ਫਿਰ ਆਪਣੇ ਖਾਨਦਾਨ ਬਾਰੇ ਜਾਣਨਾ ਆ? ਜਰਨੈਲ: ਰਾਣੋ, ਹੁਣ ਸਵਾਲ ਉਸਦੇ ਤੇ ਰੇਸ਼ਮ ਦੇ ਜੁੜਨ ਵਾਲੇ ਰਿਸ਼ਤੇ ਦਾ ਆ। ਆਖਰ ਰੇਸ਼ਮ ਦੇ ਮਾਂ ਪਿਓ ਵੀ ਆਪਣੀ ਜਗ੍ਹਾ ਠੀਕ ਆ, ਉਹਨਾਂ ਦਾ ਵੀ ਹੱਕ ਬਣਦਾ ਏ ਇਹ ਜਾਣਨ ਦਾ ਕਿ ਉਹਨਾਂ ਦਾ ਹੋਣ ਵਾਲਾ ਜਵਾਈ ਕਿਹੜੇ ਘਰ-ਬਾਰ ਦਾ ਏ। ਤੂੰ ਫਿਕਰ ਨਾ ਕਰ, ਸਭ ਠੀਕ ਹੋ ਜਾਣਾ ਆ। ਫਿਰ ਕੁਝ ਦਿਨਾਂ ਪਿੱਛੋਂ ਰਾਣੋ ਦੇ ਪੇਕੇ ਘਰੋਂ ਸੁਨੇਹਾ ਆਇਆ ਕਿ ਉਸ ਦਾ ਬਾਪੂ ਪਿਛਲੇ ਕੁਝ ਦਿਨਾਂ ਤੋਂ ਥੋੜ੍ਹਾ ਜਿਹਾ ਢਿੱਲਾ ਏ। ਬੇਬੇ ਨੇ ਰਾਣੋ ਨੂੰ ਆਪਣੇ ਬਾਪੂ ਜੀ ਨੂੰ ਜਾ ਕੇ ਮਿਲ ਕੇ ਆਉਣ ਲਈ ਕਿਹਾ। ਜਦ ਰਾਣੋ ਆਪਣੇ ਕਮਰੇ 'ਚ ਆਈ ਤਾਂ ਜਰਨੈਲ ਤਾਂ ਪਹਿਲਾਂ ਹੀ ਸ਼ੀਸ਼ੇ ਮੂਹਰੇ ਖੜ੍ਹਾ ਤਿਆਰ ਹੋ ਰਿਹਾ ਸੀ। ਉਹ ਸ਼ਹਿਰ ਆੜ੍ਹਤੀਏ ਦੇ ਕੋਈ ਕੰਮ ਜਾ ਰਿਹਾ ਸੀ। ਰਾਣੋ ਦੀ ਗੱਲ ਸੁਣ ਕੇ ਉਹ ਕਹਿਣ ਲੱਗਾ, ਰਾਣੋ, ਤੂੰ ਕਰਮੇ ਨੂੰ ਨਾਲ ਲੈ ਕੇ ਜਾ, ਕਿਉਂਕਿ ਮੇਰਾ ਜਾਣਾ ਬਹੁਤ ਜ਼ਰੂਰੀ ਆ। ਆਥਣੇ ਨੂੰ ਸ਼ਹਿਰੋਂ ਮੈਂ ਮੁੜਦਾ ਹੋਇਆ ਤੇਰੇ ਪੇਕੇ ਗੇੜਾ ਮਾਰ ਕੇ ਜਾਊਂ, ਨਾਲੇ ਬੇਬੇ ਬਾਪੂ ਦੀ ਖ਼ਬਰ ਲੈ ਆਊਂ। ਜਰਨੈਲ ਕਰਮੇ ਨੂੰ ਨਾਲ ਜਾਣ ਦਾ ਕਹਿ ਕੇ ਆਪ ਬੁਲਟ ਲੈ ਕੇ ਸ਼ਹਿਰ ਨੂੰ ਨਿਕਲ ਗਿਆ। ਉਸ ਦੇ ਜਾਣ ਮਗਰੋਂ ਕਰਮਾ ਆਪਣੀ ਭਾਬੀ ਦੇ ਨਾਲ ਉਸ ਦੇ ਪੇਕੇ ਘਰ ਨੂੰ ਚੱਲ ਪਿਆ। ਰਸਤੇ 'ਚ ਆਪਣੀ ਭਾਬੀ ਨੂੰ ਥੋੜ੍ਹਾ ਪਰੇਸ਼ਾਨ ਦੇਖ ਕੇ ਕਰਮਾ ਕਹਿਣ ਲੱਗਾ, ਭਾਬੀ, ਤੁਸੀਂ ਫਿਕਰ ਨਾ ਕਰੋ, ਬਾਪੂ ਜੀ ਠੀਕ ਹੋਣੇ ਆ। ਮੌਸਮ ਬਦਲ ਰਿਹਾ ਏ ਨਾ, ਹੋ ਸਕਦਾ ਇਸੇ ਕਰਕੇ ਅੰਦਰ ਬਾਹਰ ਆਉਂਦੇ ਜਾਂਦੇ ਹੋਏ ਹਵਾ ਲੱਗੀ ਹੋਵੇ। ਭਾਬੀ: ਪਰ ਫੇਰ ਵੀ ਵੀਰੇ, ਫਿਕਰ ਤਾਂ ਹੋ ਹੀ ਜਾਂਦੀ ਆ। ਕਰਮਾ: ਭਾਬੀ, ਕੁਝ ਨਹੀਂ ਹੁੰਦਾ, ਤੁਸੀਂ ਕਾਕੇ ਨੂੰ ਦੁੱਧ ਪਿਲਾ ਦਿਓ, ਦੇਖੋ ਉਹ ਅੰਗੂਠਾ ਚੁੰਘ ਰਿਹਾ ਏ, ਉਸ ਨੂੰ ਭੁੱਖ ਲੱਗੀ ਹੋਣੀ ਆ। ਫਿਰ ਰਾਣੋ ਕਾਕੇ ਦੇ ਮੂੰਹ 'ਚ ਦੁੱਧ ਵਾਲੀ ਬੋਤਲ ਪਾਉਂਦੇ ਹੋਏ ਕਹਿਣ ਲੱਗੀ, ਅੱਛਾ ਵੀਰੇ, ਤੂੰ ਮੈਨੂੰ ਇਹ ਦੱਸ ਕਿ ਤੂੰ ਜ਼ਿੰਦਗੀ 'ਚ ਕੀ ਕਰੇਂਗਾ? ਕਰਮਾ: ਕਰਨਾ ਕੀ ਆ ਭਾਬੀ, ਖੇਤੀਬਾੜੀ ਹੀ ਕਰਾਂਗਾ। ਭਾਬੀ: ਨਹੀਂ ਵੀਰੇ, ਇੱਦਾਂ ਨਹੀਂ, ਤੂੰ ਆਪਣੇ ਸਹੁਰਿਆਂ ਨੂੰ ਕੁਝ ਬਣ ਕੇ ਦਿਖਾਉਣਾ ਆ ਨਾ, ਉਸ ਦੇ ਕਰਕੇ ਮੈਂ ਕਹਿ ਰਹੀ ਹਾਂ। ਵੈਸੇ ਮੈਂ ਤੇਰੇ ਬਾਰੇ ਕੁਝ ਸੋਚਿਆ ਆ, ਜੇ ਤੂੰ ਮੰਨੇਗਾ ਤਾਂ ਮੈਂ ਗੱਲ ਕਹਿਣੀ ਆ। ਕਰਮਾ: ਭਾਬੀ, ਤੁਹਾਡੀ ਮੈਂ ਅੱਜ ਤੱਕ ਕੋਈ ਗੱਲ ਮੋੜੀ ਆ ਜੋ ਹੁਣ ਮੋੜਾਂਗਾ? ਭਾਬੀ: ਫਿਰ ਤੂੰ ਨਾ ਬਾਹਰਲੇ ਮੁਲਕ ਚਲਾ ਜਾ, ਨਾਲੇ ਤੈਨੂੰ ਤਾਂ ਡਰਾਈਵਰੀ ਵੀ ਵਧੀਆ ਆਉਂਦੀ ਆ। ਤੂੰ ਕੱਲ੍ਹ ਨੂੰ ਉੱਥੇ ਜਾ ਕੇ ਕੰਮ ਕਰਕੇ ਜਰਾ ਵਧੀਆ ਕਮਾਈ ਕਰੇਂਗਾ ਤਾਂ ਸਾਨੂੰ ਵੀ ਬਹੁਤ ਖੁਸ਼ੀ ਹੋਵੇਗੀ। ਨਾਲੇ ਕੀ ਪਤਾ ਤੇਰੇ ਪਿੱਛੇ ਪਿੱਛੇ ਅਸੀਂ ਵੀ ਇਸ ਦੁਨੀਆ ਦਾ ਕੋਈ ਕੋਨਾ ਘੁੰਮ ਆਈਏ। ਕਰਮਾ: ਪਰ ਭਾਬੀ, ਪਿੱਛੋਂ ਰੇਸ਼ਮ ਨੇ ਇਕੱਲੀ ਰਹਿ ਜਾਣਾ ਆ। ਭਾਬੀ: ਲੈ, ਉਸਨੇ ਕਿਉਂ ਇਕੱਲੀ ਰਹਿ ਜਾਣਾ ਆ? ਤੂੰ ਸ਼ਾਇਦ ਭੁੱਲ ਰਿਹਾ ਏਂ ਕਿ ਉਸ ਘਰ ਵਿੱਚ ਤੇਰੀ ਇੱਕ ਨਹੀਂ ਬਲਕਿ ਦੋ ਦੋ ਮਾਵਾਂ ਹਨ। ਕੀ ਫੇਰ ਵੀ ਤੈਨੂੰ ਲੱਗਦਾ ਏ ਤੇਰੇ ਪਿੱਛੋਂ ਰੇਸ਼ਮ ਨੇ ਘਰ ਇਕੱਲੀ ਰਹਿ ਜਾਣਾ ਏ? ਕਰਮਾ: ਚਲੋ ਭਾਬੀ, ਇਹ ਵੀ ਠੀਕ ਆ। ਜੇ ਮੇਰੀ ਕਿਸਮਤ 'ਚ ਬਾਹਰ ਦਾ ਦਾਣਾ ਪਾਣੀ ਲਿਖਿਆ ਆ ਤਾਂ ਮੈਂ ਉੱਥੇ ਵੀ ਚਲਾ ਜਾਵਾਂਗਾ। ਪਰ ਭਾਬੀ, ਰੇਸ਼ਮ ਆਪਣੀ ਭੂਆ ਦੇ ਘਰ ਆਈ ਹੋਈ ਆ ਭਲਾ? ਭਾਬੀ: ਪਤਾ ਨਹੀਂ ਵੀਰੇ, ਤੇਰੀ ਕਿਸਮਤ 'ਚ ਉਸਦੇ ਦਰਸ਼ਨ ਕਰਨੇ ਲਿਖੇ ਆ ਜਾਂ ਨਹੀਂ। ਮੇਰਾ ਤਾਂ ਦਿਲ ਕਹਿੰਦਾ ਏ ਉਹ ਜ਼ਰੂਰ ਆਈ ਹੋਣੀ ਆ। ਜੇ ਇੱਦਾਂ ਹੋਇਆ ਤਾਂ ਮੈਂ ਕੋਸ਼ਿਸ਼ ਕਰਾਂਗੀ ਤੁਹਾਨੂੰ ਦੋਨਾਂ ਨੂੰ ਇੱਕ ਵਾਰੀ ਮਿਲਵਾ ਵੀ ਦੇਵਾਂ। ਇੱਦਾਂ ਹੀ ਉਹ ਗੱਲ ਕਰਦੇ ਹੋਏ ਰਾਣੋ ਦੇ ਪੇਕੇ ਘਰ ਪਹੁੰਚ ਗਏ। ਸਾਰਿਆਂ ਨੂੰ ਮਿਲ ਕੇ ਕਰਮਾ ਤੇ ਉਸਦੀ ਭਾਬੀ ਨੇ ਆਪਣੇ ਬਾਪੂ ਦਾ ਹਾਲ ਚਾਲ ਪੁੱਛਿਆ ਤਾਂ ਪਤਾ ਲੱਗਿਆ ਮੌਸਮ ਬਦਲ ਰਿਹਾ ਏ ਨਾ, ਸ਼ਾਇਦ ਰਾਤ ਨੂੰ ਖੇਤ ਪਾਣੀ ਲਗਾ ਰਿਹਾ ਹੋਣ ਕਰਕੇ ਉਹ ਥੋੜ੍ਹਾ ਬਿਮਾਰ ਹੋ ਗਿਆ, ਜਿਸ ਦੇ ਕਰਕੇ ਬੁਖਾਰ ਆ ਗਿਆ। ਬਾਕੀ ਉਹਨਾਂ ਨੇ ਦਵਾਈ ਲੈ ਲਈ ਸੀ। ਫਿਰ ਉਸ ਤੋਂ ਬਾਅਦ ਸਾਰਿਆਂ ਨੇ ਚਾਹ ਪਾਣੀ ਪੀਤਾ ਤੇ ਉਸ ਤੋਂ ਬਾਅਦ ਰੋਟੀ ਪਾਣੀ ਬਣਾਇਆ ਗਿਆ। ਆਥਣੇ ਨੂੰ ਜਰਨੈਲ ਵੀ ਆਪਣੇ ਸਹੁਰੇ ਦਾ ਹਾਲ ਚਾਲ ਜਾਣਨ ਘਰ ਆਇਆ। ਉੱਥੇ ਘੰਟਾ ਕੁ ਰੁਕਣ ਮਗਰੋਂ ਜਰਨੈਲ ਫਿਰ ਵਾਪਸ ਆਪਣੇ ਪਿੰਡ ਵੱਲ ਨੂੰ ਤੁਰ ਪਿਆ। ਅਗਲੇ ਦਿਨ ਪਿੰਡ 'ਚ ਕਿਸੇ ਬਾਹਰੋਂ ਆਏ ਪਰਿਵਾਰ ਨੇ ਘਰ ਅਖੰਡ ਪਾਠ ਰੱਖਿਆ ਹੋਇਆ ਸੀ, ਜਿਸ ਵਿੱਚ ਸਾਰੇ ਪਿੰਡ ਨੂੰ ਸੱਦਾ ਦਿੱਤਾ ਹੋਇਆ ਸੀ। ਰਾਣੋ ਦੇ ਬਾਪੂ ਦੀ ਸਿਹਤ ਹੁਣ ਕੱਲ੍ਹ ਨਾਲੋਂ ਠੀਕ ਸੀ, ਸੋ ਉਸਦੇ ਬੇਬੇ ਬਾਪੂ ਦੋਨੋਂ ਪਾਠ ਵਾਲਿਆਂ ਦੇ ਘਰ ਜਾ ਰਹੇ ਸਨ। 9 ਕੁ ਵਜੇ ਉਹਨਾਂ ਦੇ ਜਾਣ ਮਗਰੋਂ ਰਾਣੋ ਹੁਣਾਂ ਨੇ ਆਪਣਾ ਰੋਟੀ ਪਾਣੀ ਖਾਧਾ। ਕਰਮਾ ਬਾਹਰ ਵਿਹੜੇ 'ਚ ਦਰੱਖਤ ਦੀ ਛਾਵੇਂ ਬੈਠਾ ਸੀ, ਜਦ ਰਾਣੋ ਨੇ ਉਸ ਨੂੰ ਆਵਾਜ਼ ਮਾਰ ਕੇ ਆਪਣੇ ਕੋਲ ਬੁਲਾਇਆ। ਕਰਮਾ ਆ ਕੇ ਦਰਵਾਜ਼ੇ ਦੇ ਬਾਹਰ ਖੜ੍ਹਾ ਹੋ ਕੇ ਕਹਿਣ ਲੱਗਾ, "ਹਾਂਜੀ ਭਾਬੀ, ਕੀ ਹੋਇਆ? ਕੋਈ ਕੰਮ ਸੀ?" ਰਾਣੋ: ਤੂੰ ਅੰਦਰ ਆ ਜਾ ਪਹਿਲਾਂ। ਕਰਮੇ ਵੀਰ, ਬਾਹਰ ਕਿਉਂ ਖੜ੍ਹਾ ਆ? ਆ ਜਾ, ਅੰਦਰ ਲੰਘ ਆ। ਫਿਰ ਜਦ ਕਰਮਾ ਅੰਦਰ ਆਇਆ ਤਾਂ ਉਸ ਦੀ ਰਾਣੋ ਭਾਬੀ ਕਹਿਣ ਲੱਗੀ, "ਕਰਮਿਆ, ਤੈਨੂੰ ਤਾਂ ਪਤਾ ਹੀ ਆ ਨਾ, ਵਿਆਹ ਤੋਂ ਪਹਿਲਾਂ ਆਪਣੇ ਇੱਥੇ ਮੁੰਡੇ ਕੁੜੀ ਦੀ ਸਿਰਫ ਫੋਟੋ ਹੀ ਦਿਖਾਈ ਜਾਂਦੀ ਆ। ਮੁੰਡੇ ਕੁੜੀ ਦਾ ਇੱਕ ਦੂਜੇ ਨੂੰ ਦੇਖਣ ਦਾ ਆਪਣੇ ਰਿਵਾਜ ਤਾਂ ਹੈ ਨਹੀਂ, ਪਰ ਸਿਰਫ ਤੇਰੇ ਕਹਿਣ 'ਤੇ ਮੈਂ ਬੜੀ ਮੁਸ਼ਕਿਲ ਤੇਰੀ ਰੇਸ਼ਮ ਨੂੰ ਆਪਣੇ ਕੋਲ ਬੁਲਾਇਆ ਆ। ਕਰਮਾ: ਸੱਚੀਂ ਭਾਬੀ, ਰੇਸ਼ਮ ਤੁਹਾਡੇ ਘਰ ਆਈ ਹੋਈ ਆ? ਭਾਬੀ: ਤੇ ਹੋਰ ਕੀ, ਮੇਰੇ ਪੁੱਤ ਨੇ ਜ਼ਿੰਦਗੀ 'ਚ ਆਪਣੀ ਭਾਬੀ ਤੋਂ ਕਦੇ ਕੁਝ ਮੰਗਿਆ ਹੋਵੇ ਤਾਂ ਮੈਂ ਭਲਾ ਫਿਰ ਉਸ ਨੂੰ ਕਿਵੇਂ ਨਾ ਕਰ ਦਿੰਦੀ? ਹੁਣ ਤੂੰ ਅੰਦਰ ਚਲਾ ਜਾ, ਰੇਸ਼ਮ ਬੈਠੀ ਤੇਰਾ ਇੰਤਜ਼ਾਰ ਕਰ ਰਹੀ ਆ। ਫਿਰ ਜਦੋਂ ਉਹ ਅੰਦਰ ਜਾਣ ਲੱਗਾ ਤਾਂ ਭਾਬੀ ਉਸ ਨੂੰ ਰੋਕਦੇ ਹੋਏ ਕਹਿਣ ਲੱਗੀ, "ਕਰਮੇ, ਗੱਲ ਸੁਣ।" ਕਰਮਾ: ਹਾਂਜੀ ਭਾਬੀ। ਭਾਬੀ: ਆਹ ਕੋਟੀ ਮੈਂ ਤੇਰੀ ਜ਼ਿੰਦਗੀ ਦੇ ਖਾਸ ਦਿਨ ਲਈ ਬੁਣੀ ਸੀ ਤੇ ਸ਼ਾਇਦ ਉਹ ਖਾਸ ਦਿਨ ਅੱਜ ਹੀ ਆ। ਤੂੰ ਇੱਕ ਕੰਮ ਕਰ, ਆਹ ਸਵੈਟਰ ਪਾਇਆ ਤੇਰੇ ਚੰਗਾ ਨਹੀਂ ਲੱਗਦਾ, ਇਸ ਨੂੰ ਲਾਹ ਤੇ ਆਹ ਕੋਟੀ ਪਾ ਲੈ। ਸੱਚੀ ਤੇਰੇ ਕੁੜਤੇ ਚਾਦਰੇ ਤੇ ਇਹ ਰੰਗ ਪਾਇਆ ਹੋਇਆ ਬਹੁਤ ਫੱਬਣਾ ਆ।
ਫਿਰ ਕਰਮੇ ਨੇ ਸਵੈਟਰ ਲਾਹ ਕੇ ਕੋਟੀ ਪਾ ਲਈ ਤੇ ਸਾਹਮਣੇ ਵਾਲੇ ਕਮਰੇ 'ਚ ਚਲਾ ਗਿਆ। ਜਦ ਉਹ ਕਮਰੇ ਦੇ ਅੰਦਰ ਆਇਆ ਤਾਂ ਰੇਸ਼ਮ ਸਾਹਮਣੇ ਪਏ ਮੰਜੇ ਤੇ ਸਿਰ ਉੱਤੇ ਚੁੰਨੀ ਲੈ ਕੇ ਬੈਠੀ ਸੀ। ਕਰਮਾ ਸੰਗਦਾ ਹੋਇਆ ਮੰਜੇ ਦੀ ਵਾਹੀ ਤੇ ਆ ਉਸ ਦੇ ਕੋਲ ਆ ਕੇ ਚੁੱਪ ਕਰਕੇ ਬੈਠ ਗਿਆ। ਉਂਝ ਕਰਮੇ ਦੇ ਦਿਲ 'ਚ ਤਾਂ ਕਰਨੇ ਨੂੰ ਹਜ਼ਾਰਾਂ ਹੀ ਗੱਲਾਂ ਸਨ, ਪਰ ਅੱਜ ਚਾਹ ਕੇ ਵੀ ਉਸ ਦੀ ਜ਼ੁਬਾਨ ਉਸ ਦਾ ਸਾਥ ਨਹੀਂ ਦੇ ਪਾ ਰਹੀ ਸੀ। ਪਰ ਫਿਰ ਕਰਮਾ ਹਿੰਮਤ ਜਿਹੀ ਕਰਕੇ ਕਹਿਣ ਲੱਗਾ, ਰੇਸ਼ਮ ਜੀ। ਉਸ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਰੇਸ਼ਮ ਕਹਿਣ ਲੱਗੀ, ਹਾਂਜੀ। ਕਰਮਾ, ਮੈਨੂੰ ਤਾਂ ਯਕੀਨ ਜਿਹਾ ਹੀ ਨਹੀਂ ਹੋ ਰਿਹਾ। ਰੇਸ਼ਮ, ਤੁਹਾਨੂੰ ਕਿਹੜੀ ਗੱਲ ਦਾ ਯਕੀਨ ਨਹੀਂ ਹੋ ਰਿਹਾ? ਕਰਮਾ, ਆਹੀ ਕਿ ਇੰਨੀ ਸੋਹਣੀ ਕੁੜੀ ਨਾਲ ਰੱਬ ਨੇ ਸਾਡੇ ਸੰਜੋਗ ਜੋੜ ਦਿੱਤੇ ਆ। ਮੈਂ ਤਾਂ ਸੋਚਿਆ ਹੀ ਸੀ ਕਿ ਸ਼ਾਇਦ ਮੇਰੀ ਮੁਹੱਬਤ ਵੀ ਇੱਕ ਤਰਫਾ ਹੀ ਰਹਿ ਜਾਣੀ ਆ। ਤੁਸੀਂ ਵੀ ਮੈਨੂੰ ਮਾੜਾ ਜਿਹਾ ਦੇਖ ਲਓ, ਕਿ ਸਿਰਫ ਮੈਂ ਹੀ ਦੇਖਦਾ ਰਹਾਂਗਾ? ਰੇਸ਼ਮ, ਨਾ ਜੀ, ਮੈਨੂੰ ਤਾਂ ਬਾਹਲੀ ਸੰਗ ਲੱਗਦੀ ਆ। ਜ਼ਿੰਦਗੀ 'ਚ ਅੱਜ ਤੱਕ ਮੈਂ ਕਿਸੇ ਮੁੰਡੇ ਵੱਲ ਅੱਖ ਚੱਕ ਕੇ ਦੇਖਿਆ ਤੱਕ ਨਹੀਂ। ਵੈਸੇ ਵੀ ਜੇ ਕਿਸੇ ਨੇ ਸਾਨੂੰ ਵਿਆਹ ਤੋਂ ਪਹਿਲਾਂ ਇੱਦਾਂ ਇਕੱਠਿਆਂ ਨੂੰ ਬੈਠੇ ਦੇਖ ਲਿਆ ਨਾ, ਐਵੇਂ ਬਦਨਾਮੀ ਹੋ ਜੂ। ਕਰਮਾ, ਪਰ ਇਸ ਕਮਰੇ 'ਚ ਤਾਂ ਸਿਰਫ ਅਸੀਂ ਦੋ ਹੀ ਜਣੇ ਆ ਤਾਂ ਨਾ। ਫਿਰ ਕੁਝ ਦੇਰ ਸੋਚ ਵਿਚਾਰ ਕਰਨੇ ਤੋਂ ਬਾਅਦ ਰੇਸ਼ਮ ਕਹਿਣ ਲੱਗੀ, ਤੁਸੀਂ ਨਾ ਇੱਕ ਕੰਮ ਕਰੋ, ਜੇ ਮੈਂ ਨਾ ਹੁਣ ਜਦ ਤੁਹਾਨੂੰ ਦੇਖਾਂਗੀ ਨਾ, ਤਾਂ ਤੁਸੀਂ ਆਪਣੀ ਨਜ਼ਰ ਕਿਸੇ ਹੋਰ ਪਾਸੇ ਕਰ ਲੈਣਾ ਤੇ ਤੁਸੀਂ ਮੇਰੇ ਚਿਹਰੇ ਵੱਲ ਨਹੀਂ ਦੇਖਣਾ। ਕਰਮਾ ਫਿਰ ਨਜ਼ਰ ਦੂਜੇ ਪਾਸੇ ਕਰਦੇ ਹੋਏ ਕਹਿਣ ਲੱਗਾ, ਠੀਕ ਆ ਜੀ, ਆਹ ਲਓ, ਮੈਂ ਨਹੀਂ ਦੇਖ ਰਿਹਾ। ਫਿਰ ਰੇਸ਼ਮ ਨੇ ਚੁੰਨੀ ਦਾ ਘੁੰਡ ਥੋੜ੍ਹਾ ਜਿਹਾ ਸਾਈਡ ਤੇ ਕਰਕੇ ਕਰਮੇ ਨੂੰ ਇੱਕ ਨਜ਼ਰ ਦੇਖਿਆ ਤੇ ਉਹ ਕਹਿਣ ਲੱਗੀ, ਹਾਂਜੀ ਦੇਖ ਲਿਆ, ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਹੋ। ਕਰਮਾ, ਬਸ ਇੰਨਾ ਕੁ ਹੀ ਦੇਖਣਾ ਸੀ? ਤੁਹਾਨੂੰ ਯਾਦ ਆ ਉਸ ਦਿਨ ਤੁਸੀਂ ਟਾਂਗੇ ਤੇ ਬੈਠੇ ਸੀ ਤਾਂ ਮੈਨੂੰ ਕਿੱਦਾਂ ਘੂਰ ਕੇ ਗੁੱਸੇ ਨਾਲ ਦੇਖ ਰਹੇ ਸੀ, ਜਿਵੇਂ ਮੈਨੂੰ ਹੁਣੇ ਖਾ ਜਾਣਾ ਹੋਵੇ। ਰੇਸ਼ਮ, ਹਾਂ, ਮੈਂ ਕਦ ਤੁਹਾਨੂੰ ਗੁੱਸੇ ਨਾਲ ਘੂਰ ਕੇ ਦੇਖਿਆ? ਉਹ ਤਾਂ ਮੇਰੀ ਤੱਕਣੀ ਹੀ ਇੱਦਾਂ ਦੀ ਆ ਕਿ ਸਾਹਮਣੇ ਵਾਲੇ ਨੂੰ ਲੱਗਦਾ ਆ ਕਿ ਮੈਂ ਗੁੱਸੇ 'ਚ ਦੇਖ ਰਹੀ ਹਾਂ। ਵੈਸੇ ਸੱਚੀ ਗੱਲ ਦੱਸਾਂ, ਉਸ ਦਿਨ ਥੋੜ੍ਹਾ ਜਿਹਾ ਗੁੱਸਾ ਤਾਂ ਮੈਨੂੰ ਆਇਆ ਸੀ ਕਿ ਤੂੰ ਹਰ ਜਗ੍ਹਾ ਮੇਰੇ ਪਿੱਛੇ ਆ ਜਾਂਦਾ ਏ। ਦਿਲ ਤਾਂ ਕਰਦਾ ਸੀ ਭੂਆ ਨੂੰ ਤੇਰੀ ਸ਼ਿਕਾਇਤ ਲਗਾ ਕੇ ਤੇਰੀ ਚੰਗੀ ਤਰ੍ਹਾਂ ਕੁੱਟ ਪਵਾਵਾਂ, ਪਰ ਫਿਰ ਤੇਰਾ ਉਹ ਭੋਲਾਪਨ ਜਿਹਾ ਦੇਖ ਕੇ ਮੇਰਾ ਸਾਰਾ ਗੁੱਸਾ ਪਤਾ ਨਹੀਂ ਕਿੱਥੇ ਉੱਡ ਪੁੱਡ ਗਿਆ। ਕਰਮਾ, ਸੱਚੀਂ ਰੇਸ਼ਮ, ਮੈਨੂੰ ਤਾਂ ਤੂੰ ਉਦੋਂ ਹੀ ਪਸੰਦ ਆ ਗਈ ਸੀ ਜਦ ਮੈਂ ਤੈਨੂੰ ਵੀਰੇ ਦੇ ਵਿਆਹ ਤੇ ਦੇਖਿਆ ਸੀ। ਫਿਰ ਇੱਕ ਵਾਰੀ ਪਿੰਡੋਂ ਟਰੱਕ ਲੈ ਕੇ ਮੱਸਿਆ ਤੇ ਗਏ ਨੇ ਤੈਨੂੰ ਦੇਖਿਆ ਸੀ, ਪਰ ਉਸ ਦਿਨ ਖੂਹ ਤੇ ਤੂੰ ਜਦ ਮੈਨੂੰ ਪਾਣੀ ਪਿਲਾਇਆ ਸੀ ਨਾ, ਤਾਂ ਤੈਨੂੰ ਜਮਾਂ ਇੰਨੇ ਕੋਲੋਂ ਦੇਖ ਕੇ ਨਾ ਮੇਰਾ ਤਾਂ ਬਚਿਆ ਹੋਇਆ ਦਿਲ ਦਾ ਸਕੂਨ ਵੀ ਲੁੱਟਿਆ ਗਿਆ ਕਿ ਆਖਰ ਕੋਈ ਇੰਨਾ ਸੋਹਣਾ ਕਿਵੇਂ ਹੋ ਸਕਦਾ ਆ। ਰੇਸ਼ਮ, ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਆ। ਰੇਸ਼ਮ, ਹਾਂਜੀ ਪੁੱਛੋ। ਕਰਮਾ, ਦੇਖ ਰੇਸ਼ਮ, ਸੱਚੀ ਦੱਸੀਂ, ਮੈਂ ਤੈਨੂੰ ਪਸੰਦ ਵੀ ਆ ਨਾ? ਕਿਤੇ ਤੁਸੀਂ ਸਿਰਫ ਆਪਣੇ ਘਰਦਿਆਂ ਦੇ ਕਹਿਣ 'ਤੇ ਮੇਰੇ ਨਾਲ ਵਿਆਹ ਕਰਵਾ ਰਹੇ ਹੋ? ਕਿਉਂਕਿ ਮੈਂ ਤੇਰੇ ਨਾਲ ਇਹ ਬਾਕੀ ਦੀ ਜ਼ਿੰਦਗੀ ਹੱਸਦੇ ਖੇਡਦੇ ਪਿਆਰ ਨਾਲ ਬਿਤਾਉਣੀ ਚਾਹੁੰਦਾ ਹਾਂ। ਉਸਦੀ ਗੱਲ ਸੁਣ ਕੇ ਰੇਸ਼ਮ ਕਹਿਣ ਲੱਗੀ, ਕਰਮਦੀਪ ਜੀ, ਤੁਸੀਂ ਆਪ ਹੀ ਸੋਚੋ, ਜੇ ਮੈਨੂੰ ਤੁਸੀਂ ਨਾ ਪਸੰਦ ਹੁੰਦੇ ਤਾਂ ਤੁਹਾਡੇ ਨਾਲ ਮੇਰਾ ਰਿਸ਼ਤਾ ਹੁੰਦਾ, ਜਾਂ ਫਿਰ ਮੈਂ ਤੁਹਾਨੂੰ ਇੰਜ ਵਿਆਹ ਤੋਂ ਪਹਿਲਾਂ ਮਿਲਣ ਲਈ ਆਉਂਦੀ? ਸ਼ਾਇਦ ਕਦੇ ਵੀ ਨਹੀਂ। ਜਿਵੇਂ ਮੈਨੂੰ ਤੁਸੀਂ ਪਹਿਲੀ ਨਜ਼ਰੇ ਪਸੰਦ ਕਰ ਲਿਆ ਸੀ, ਐਵੇਂ ਹੀ ਮੈਨੂੰ ਵੀ ਤੁਸੀਂ ਹੌਲੀ-ਹੌਲੀ ਸੋਹਣੇ ਲੱਗਣ ਲੱਗੇ। ਵਿਆਹ ਤੋਂ ਪਿੱਛੋਂ ਆਪਾਂ ਰਲ ਕੇ ਆਪਣਾ ਇੱਕ ਛੋਟਾ ਜਿਹਾ ਘਰ ਆਪਣੇ ਹੱਥੀਂ ਸਜਾਵਾਂਗੇ। ਬਸ ਇਹੀ ਸੁਣਨਾ ਸੀ ਨਾ ਤੁਸੀਂ ਜੀ? ਹੁਣ ਮੈਂ ਜਾਵਾਂ? ਕਰਮਾ, ਇੰਨੀ ਜਲਦੀ? ਥੋੜ੍ਹਾ ਚਿਰ ਹੋਰ ਨਹੀਂ ਰੁਕ ਸਕਦੇ? ਰੇਸ਼ਮ, ਮੈਂ ਤਾਂ ਭੂਆ ਜੀ ਕੋਲ ਇਹ ਕਹਿ ਕੇ ਆਈ ਸੀ ਕਿ ਮੈਂ ਆਪਣੀ ਸਹੇਲੀ ਸ਼ਿੰਦੀ ਦੇ ਘਰ ਚੱਲੀ ਹਾਂ। ਜੇ ਭੂਆ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਭਾਬੀ ਦੇ ਘਰ ਆਈ ਬੈਠੀ ਹਾਂ ਨਾ, ਉਹ ਐਵੇਂ ਗੁੱਸਾ ਕਰਨਗੇ। ਕਰਮਾ, ਰੇਸ਼ਮ, ਮੈਂ ਤੈਨੂੰ ਅੱਜ ਤੱਕ ਸਿਰਫ ਇੱਕ ਨਜ਼ਰ ਹੀ ਦੇਖਿਆ ਆ। ਜੇ ਤੁਸੀਂ ਇਜਾਜ਼ਤ ਦੇਵੋ ਤਾਂ ਮੈਂ ਅੱਜ ਜੀ ਭਰ ਕੇ ਤੁਹਾਨੂੰ ਦੇਖਣਾ ਚਾਹੁੰਦਾ ਹਾਂ। ਰੇਸ਼ਮ, ਹਾਂ, ਮੈਨੂੰ ਨਹੀਂ ਪਤਾ ਤੁਹਾਨੂੰ ਪਤਾ ਆ, ਬੇਬੇ ਕਹਿੰਦੀ ਆ ਕਿ ਵਿਆਹ ਤੋਂ ਪਹਿਲਾਂ ਕਿਸੇ ਕੁਆਰੀ ਕੁੜੀ ਦਾ ਮੁੰਡੇ ਨੂੰ ਦੇਖਣਾ ਵੀ ਪਾਪ ਹੁੰਦਾ ਆ। ਕਰਮਾ, ਚਲੋ ਠੀਕ ਆ ਜੀ, ਜੇ ਤੁਹਾਡੀ ਬੇਬੇ ਨੇ ਕਿਹਾ ਏ ਤਾਂ ਠੀਕ ਹੀ ਕਿਹਾ ਹੋਊ। ਰੇਸ਼ਮ, ਕਰਮਦੀਪ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਹੁਣ ਆ ਗਈ ਹਾਂ ਨਾ, ਤੁਹਾਨੂੰ ਉਹਨਾਂ ਸਭ ਰਿਸ਼ਤਿਆਂ ਦਾ ਪਿਆਰ ਵੀ ਦੇਵਾਂਗੀ ਤੇ ਤੁਹਾਡਾ ਪੂਰਾ ਖਿਆਲ ਵੀ ਰੱਖਾਂਗੀ। ਤੁਸੀਂ ਗੁੱਸਾ ਤਾਂ ਨਹੀਂ ਕੀਤਾ ਨਾ ਮੇਰੀ ਕਿਸੇ ਗੱਲ ਦਾ? ਕਰਮਾ, ਮੈਂ ਤਾਂ ਜੀ ਅੱਜ ਤੱਕ ਆਪਣੀ ਇਸ ਕਿਸਮਤ ਦਾ ਗੁੱਸਾ ਨਹੀਂ ਕੀਤਾ, ਤੁਹਾਡਾ ਕਿਉਂ ਕਰੂੰਗਾ? ਫਿਰ ਰੇਸ਼ਮ ਉੱਠਦੇ ਹੋਏ ਕਹਿਣ ਲੱਗੀ, ਕਰਮਦੀਪ ਜੀ, ਸ਼ੁਕਰੀਆ, ਮੇਰੇ ਮਨ ਵਿੱਚ ਉੱਠਦੇ ਸਵਾਲਾਂ ਦੇ ਸਾਰੇ ਜਵਾਬ ਮੈਨੂੰ ਤੁਹਾਡੇ ਨਾਲ ਮਿਲ ਕੇ ਮਿਲ ਗਏ। ਨਾਲੇ ਤੁਹਾਡੇ ਆਹ ਕੋਟੀ ਪਾਈ ਸੱਚੀ ਬਹੁਤ ਸੋਹਣੀ ਲੱਗ ਰਹੀ ਆ। ਰੇਸ਼ਮ ਭੈਣ ਨੇ ਮੇਰੇ ਕੋਲ ਬੈਠ ਕੇ ਹੀ ਇਹ ਕੋਟੀ ਬੁਣੀ ਸੀ। ਫਿਰ ਰੇਸ਼ਮ ਕਮਰੇ 'ਚੋਂ ਬਾਹਰ ਚਲੀ ਗਈ ਤੇ ਕਰਮਾ ਬੈਠਾ ਉਸ ਨੂੰ ਜਾਂਦੇ ਨੂੰ ਦੇਖਦਾ ਰਿਹਾ। ਉਸ ਦੇ ਜਾਣ ਤੋਂ ਬਾਅਦ ਭਾਬੀ ਕਮਰੇ 'ਚ ਆਈ ਤੇ ਕਰਮੇ ਕੋਲ ਬੈਠਦੇ ਹੋਏ ਕਹਿਣ ਲੱਗੀ, ਬਸ ਵੀਰੇ, ਨਿਕਲ ਗਿਆ ਨਾ ਹੁਣ ਤਾਂ ਤੇਰੇ ਮਨ ਦਾ ਡਰ। ਰੇਸ਼ਮ ਵੀ ਤੈਨੂੰ ਪਸੰਦ ਕਰਦੀ ਆ, ਤਾਂ ਹੀ ਉਸਨੇ ਹਾਮੀ ਭਰੀ ਆ। ਪਰ ਤੂੰ ਐਵੇਂ ਇੱਕੋ ਰੱਟ ਲਗਾਈ ਸੀ ਕਿ ਮੈਂ ਇੱਕ ਵਾਰ ਰੇਸ਼ਮ ਨੂੰ ਮਿਲਣਾ ਆ, ਨਾਲੇ ਮੈਂ ਤਾਂ ਪਹਿਲਾਂ ਹੀ ਉਸਦੇ ਨਾਲ ਸਾਰੀ ਗੱਲ ਖੋਲ੍ਹ ਲਈ ਸੀ। ਫਿਰ ਅਗਲੇ ਦਿਨ ਕਰਮਾ ਤੇ ਉਸਦੀ ਭਾਬੀ ਆਪਣੇ ਘਰ ਵਾਪਸ ਆ ਗਏ। ਕੁਝ ਦਿਨਾਂ ਬਾਅਦ ਜਰਨੈਲ ਦੀ ਬੇਬੇ ਨੇ ਰੜਕ ਸਿੰਘ ਦੇ ਪਰਿਵਾਰ ਨਾਲ ਸਲਾਹ ਕਰਕੇ ਕਰਮੇ ਤੇ ਰੇਸ਼ਮ ਦਾ ਵਿਆਹ ਆਉਂਦੇ ਐਤਵਾਰ ਦਾ ਰੱਖ ਦਿੱਤਾ। ਦੋਨਾਂ ਦਾ ਸਾਦਾ ਜਿਹਾ ਵਿਆਹ ਕਰਨਾ ਸੀ, ਉਹ ਵੀ ਬਿਨਾਂ ਕੋਈ ਵਾਧੂ ਖਰਚੇ ਦੇ। ਜਿਸ ਦਿਨ ਰੇਸ਼ਮ ਦੇ ਵਿਆਹ ਕਰਮੇ ਨਾਲ ਪੱਕਾ ਕੀਤਾ ਸੀ, ਤਾਂ ਉਸ ਦਿਨ ਰੜਕ ਸਿੰਘ ਦੇ ਪੁੱਤਾਂ ਨੇ ਆਪਣੀ ਮਾਂ ਨਾਲ ਉਹਨਾਂ ਨੇ ਇਸ ਗੱਲ 'ਤੇ ਨਾਰਾਜ਼ਗੀ ਜਤਾਈ ਤੇ ਕਿਹਾ ਉਹਨਾਂ ਨੂੰ ਨਾ ਤਾਂ ਮੁੰਡਾ ਪਸੰਦ ਆ ਤੇ ਨਾ ਹੀ ਇਹ ਰਿਸ਼ਤਾ ਮਨਜ਼ੂਰ ਆ। ਪਰ ਬੇਬੇ ਨੇ ਇਸ ਮਾਮਲੇ 'ਚ ਉਹਨਾਂ ਨੂੰ ਇਹੀ ਗੱਲ ਆਪਣੇ ਪਿਓ ਨਾਲ ਕਰਨ ਨੂੰ ਕਿਹਾ ਇੰਨੀ ਗੱਲ ਸੁਣ ਕੇ ਉਹ ਦੋਵੇਂ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਪਏ ਕਿ ਹੁਣ ਆਪਣੇ ਪਿਓ ਨਾਲ ਉਹ ਗੱਲ ਕਰਨ ਤਾਂ ਕਰਨ ਕਿਵੇਂ, ਕਿਉਂਕਿ ਪਿਓ ਤਾਂ ਆਖਿਰ ਪਿਓ ਹੀ ਹੁੰਦਾ ਏ। ਉਸਨੇ ਜੋ ਕਹਿ ਦਿੱਤਾ ਸੋ ਕਹਿ ਦਿੱਤਾ, ਫਿਰ ਉਹ ਸਾਰੇ ਟੱਬਰ ਨੂੰ ਸਿਰ ਝੁਕਾ ਕੇ ਮੰਨਣਾ ਪੈਂਦਾ ਸੀ। ਹੁਣ ਕਿਸੇ ਦੇ ਨਾਰਾਜ਼ ਜਾਂ ਗੁੱਸੇ ਹੋਇਆਂ ਕੀ ਹੋਣਾ ਸੀ? ਆਖਿਰ ਰੜਕ ਸਿੰਘ ਨੇ ਸਤਵੀਰ ਕੌਰ ਨੂੰ ਆਪਣੀ ਜ਼ੁਬਾਨ ਦਿੱਤੀ ਸੀ, ਸੋ ਉਹ ਤਾਂ ਹੁਣ ਉਸੇ ਪਰਿਵਾਰ ਨੂੰ ਪੂਰੀ ਕਰਨੀ ਹੀ ਪੈਣੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਸਤਿ ਸ਼੍ਰੀ ਅਕਾਲ।